13 ਫਰਵਰੀ ਨੂੰ ਕਿਸਾਨ ਅੰਦੋਲਨ ਜਦੋਂ ਦਿੱਲੀ ਜਾਣਾ ਚਾਹੁੰਦਾ ਸੀਗਾ ਤਾਂ ਸ਼ੰਭੂ ਬੈਰੀਅਰ ਦੇ ਉੱਤੇ ਰੋਕ ਲਿਆ ਗਿਆ। ਰੋਕਿਆ ਕਿਹਨੇ? ਹਰਿਆਣਾ ਸਰਕਾਰ ਨੇ। ਹਰਿਆਣਾ ਸਰਕਾਰ ਨੇ ਬੈਰੀਗੇਟਿੰਗ ਕਰ ਦਿੱਤੀ, ਜ਼ਮੀਨਾਂ ਦੇ ਵਿੱਚ ਕਿੱਲ ਗੱਡ ਦਿੱਤੇ ਤਾਂ ਜੋ ਇਹ ਜਿਹੜੇ ਕਿਸਾਨ ਆ ਇਹ ਦਿੱਲੀ ਵੱਲ ਨਾ ਜਾ ਸਕਣ। ਉਹਦਾ ਕਾਰਨ ਇਹ ਸੀਗਾ ਵੀ 2024 ਦੀਆਂ ਲੋਕ ਸਭਾ ਸਿਰ ਦੇ ਉੱਤੇ ਸੀਗੀਆਂ ਤੇ ਹਰਿਆਣਾ ਸਰਕਾਰ ਨੂੰ ਇਦਾਂ ਲੱਗਦਾ ਸੀਗਾ ਵੀ ਜੇ ਇਹ ਕਿਸਾਨ ਕਿਤੇ ਉੱਧਰ ਪਹੁੰਚ ਗਏ, ਦਿੱਲੀ ਪਹੁੰਚ ਗਏ ਤੇ ਸਾਡਾ ਜਿਹੜਾ ਪਲਾਨ ਹੈ ਉਹ ਕਿਤੇ ਚੌਪਟ ਨਾ ਹੋ ਜਾਵੇ। ਇਸ ਦੌਰਾਨ ਜਦੋਂ ਕਿਸਾਨਾਂ ਦੀ ਝੜਪ ਹੋਈ ਤਾਂ ਹਰਿਆਣਾ ਵੱਲੋਂ ਚਲਾਈ ਗਈ ਇੱਕ ਗੋਲੀਬਾਰੀ ਦੇ ਵਿੱਚ, ਜਿਹਨੂੰ ਹਰਿਆਣਾ ਸਰਕਾਰ ਤਾਂ ਇਹੀ ਕਹਿੰਦੀ ਆ ਵੀ ਅਸੀਂ ਤੇ ਰਬੜ ਦੀ ਗੋਲੀ ਚਲਾਈ ਸੀ, ਉਸ ਗੋਲੀਬਾਰੀ ਦੇ ਵਿੱਚ 21 ਫਰਵਰੀ ਵਾਲੇ ਦਿਨ ਇੱਕ ਕਿਸਾਨ ਸ਼ੁਭਕਰਨ ਸਿੰਘ, ਜਿਹੜਾ ਨੌਜਵਾਨ ਮੁੰਡਾ ਸੀ 20-22 ਸਾਲ ਦਾ, ਉਹਦੀ ਮੌਤ ਹੋ ਗਈ ਸੀ। ਉਹਦੀ ਮੌਤ ਤੋਂ ਬਾਅਦ ਫਿਰ ਇੱਕ ਜ਼ੀਰੋ FIR ਵੀ ਦਰਜ ਕੀਤੀ ਗਈ ਵੀ ਇਹਦੀ ਤਫਤੀਸ਼ ਕਰੋ ਵੀ ਇਹਨੂੰ ਗੋਲੀ ਕਿਹਨੇ ਮਾਰੀ ਆ, ਕਿੱਥੋਂ ਗੋਲੀ ਆਈ ਆ। ਇਹ ਸਾਰਾ ਮਾਮਲਾ ਅਜੇ ਅਦਾਲਤ ਦੇ ਵਿੱਚ ਸੀ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬੜਾ ਅਹਿਮ ਫੈਸਲਾ ਲਿਆ। ਉਹਨਾਂ ਨੇ ਉਸ ਪੀੜਤ ਪਰਿਵਾਰ ਨੂੰ 1 ਕਰੋੜ ਰੁਪਏ ਦਾ ਜਿਹੜਾ ਚੈੱਕ ਹੈ ਉਹ ਸੌਂਪ ਦਿੱਤਾ, ਕਿਉਂਕਿ ਮੁੱਖ ਮੰਤਰੀ ਮਾਨ ਨੇ ਵਾਅਦਾ ਕੀਤਾ ਸੀਗਾ ਕਿ ਸ਼ੁਭਕਰਨ ਦੇ ਪਰਿਵਾਰ ਦੀ ਆਰਥਿਕ ਸਹਾਇਤਾ ਜ਼ਰੂਰ ਕੀਤੀ ਜਾਏਗੀ, ਕਿਉਂਕਿ ਆਪਣੇ ਘਰ ਦੇ ਵਿੱਚ ਸ਼ੁਭਕਰਨ ਸਿੰਘ ਜਿਹੜਾ ਇਹ ਇਕੱਲਾ ਕਮਾਉਣ ਵਾਲਾ ਪੁੱਤ ਸੀ। ਹਾਲਾਂਕਿ ਜਦੋਂ ਇਹ ਸਾਰਾ ਹਾਦਸਾ ਵਾਪਰਿਆ ਸੀਗਾ, ਜਦੋਂ ਅਨਾਉਂਸਮੈਂਟ ਹੋਈ ਸੀਗੀ ਉਸ ਵੇਲੇ ਹੀ ਫਰਵਰੀ ਮਹੀਨੇ ਦੇ ਵਿੱਚ ਹੀ, ਤਾਂ ਸ਼ੁਭਕਰਨ ਦੀ ਮਾਤਾ ਜਿਹੜੀ ਇਹਨਾਂ ਨੂੰ ਛੱਡ ਕੇ ਜਾ ਚੁੱਕੀ ਸੀ ਉਹ ਵੀ ਵਾਪਸ ਆ ਗਈ ਸੀ। ਪਰ ਅੱਜ ਜਦੋਂ ਮੁੱਖ ਮੰਤਰੀ ਨੇ ਆਪਣੇ ਗ੍ਰਹਿ ਵਿਖੇ ਪਰਿਵਾਰ ਨੂੰ ਸੱਦਿਆ ਤਾਂ ਸ਼ੁਭਕਰਨ ਦੀ ਭੈਣ ਸੀਗੀ ਨਾਲ, ਤੇ ਜਿਨ੍ਹਾਂ ਨੂੰ ਇਹ 1 ਕਰੋੜ ਰੁਪਏ ਦਾ ਚੈੱਕ ਸੌਂਪਿਆ ਗਿਆ ਤੇ ਨਾਲੇ ਹੀ ਇੱਕ ਪਰਿਵਾਰ ਦੇ ਮੈਂਬਰ ਨੂੰ ਸਰਕਾਰੀ ਨੌਕਰੀ ਵੀ ਜਿਹੜੀ ਆ ਉਹ ਐਲਾਨ ਕਰ ਦਿੱਤੀ ਗਈ ਆ। ਸੋ ਅਜਿਹੇ ਹਾਦਸੇ, ਜਿਹੜੇ ਕਿਸਾਨ ਆ ਉਹ ਤਾਂ ਆਪਣੀਆਂ ਮੰਗਾਂ ਲੈ ਕੇ ਦਿੱਲੀ ਚੱਲੇ ਸੀਗੇ। ਦਿੱਲੀ ਜਾ ਕੇ ਉਹਨਾਂ ਨੇ ਕੇਵਲ MSP guarantee ਕਾਨੂੰਨ ਜਿਹੜਾ ਉਹਨੂੰ ਕਾਨੂੰਨ ਦੇ ਵਿੱਚ ਤਬਦੀਲ ਕਰਾਉਣਾ ਸੀਗਾ, ਕਿਉਂਕਿ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ, ਇਹਨਾਂ ਨੇ ਇਹ ਗੱਲ ਮੰਨ ਲਈ ਸੀਗੀ ਕਿ MSP ਦੇ ਉੱਤੇ ਇੱਕ ਗਰੰਟੀ ਕਾਨੂੰਨ ਜਿਹੜਾ ਉਹ ਬਣਾ ਦਿੱਤਾ ਜਾਵੇਗਾ। ਪਰ ਬਾਵਜੂਦ ਇਸ ਦੇ ਕੋਈ ਗਰੰਟੀ ਕਾਨੂੰਨ ਜਿਹੜਾ ਉਹ ਨਹੀਂ ਬਣਾਇਆ ਗਿਆ। ਤੇ ਜਦੋਂ ਕਿਸਾਨ ਵਿਚਾਰੇ ਇੱਕ ਵਾਰ ਫੇਰ 2024 ਫਰਵਰੀ ਦੇ ਮਹੀਨੇ ਵਹੀਰਾਂ ਘੱਤ ਕੇ ਜਿਹੜਾ ਉਹ ਦਿੱਲੀ ਅੱਕ ਥੱਕ ਕੇ ਚੱਲੇ ਸੀਗੇ, ਤਾਂ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਇਹ ਝੜਪਾਂ ਹੋਈਆਂ ਸੀਗੀਆਂ। ਇਸ ਵਿੱਚ ਕਈ ਕਿਸਾਨ ਜਿਹੜੇ ਆ ਉਹ ਗੰਭੀਰ ਜ਼ਖਮੀ ਵੀ ਹੋਏ ਸੀ, ਕੁਝ ਪੱਤਰਕਾਰਾਂ ਦੇ ਵੀ ਅੱਥਰੂ ਗੈਸ ਦੇ ਉਦੋਂ ਗੋਲੇ ਜਿਹੜੇ ਆ ਉਹ ਲੱਗੇ ਸੀਗੇ। ਪਰ ਅੱਜ ਇਹਦੇ ਉੱਤੇ ਕਾਰਵਾਈ ਕਰਦਿਆਂ ਇਸ ਪੂਰੇ ਮਾਮਲੇ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀਗਾ ਉਹਨੂੰ ਪੂਰਾ ਕੀਤਾ, ਉਹਨੂੰ ਨੇਪਰੇ ਚੜਾਇਆ ਤੇ ਪੀੜਤ ਪਰਿਵਾਰ ਨੂੰ 1 ਕਰੋੜ ਰੁਪਏ ਦਾ ਚੈੱਕ ਜਿਹੜਾ ਇਹ ਸੌਂਪ ਦਿੱਤਾ। ਪਰ ਅਜਿਹੀ ਨੌਬਤ ਹੀ ਕਿਉਂ ਆਵੇ? ਸਾਡੇ ਦੇਸ਼ ਦੇ ਲੋਕ ਹੀ ਸੀਗੇ ਜਿਹੜੇ ਦਿੱਲੀ ਚੱਲੇ ਸੀ। ਭਾਰਤ ਜਿਹੜਾ ਵਾ ਇਹ ਕਈ ਸੂਬਿਆਂ ਦਾ ਇੱਕ ਗੁਲਦਸਤਾ ਤੇ ਪੰਜਾਬ ਜਿਹੜਾ ਇਹਦਾ ਅਨਿੱਖੜਵਾਂ ਅੰਗ ਆ। ਇਹ ਬਾਰ-ਬਾਰ ਇਹ ਗੱਲ ਸਾਡੇ ਦੇਸ਼ ਦੇ ਸਾਰੇ ਲੀਡਰ ਕਹਿੰਦੇ ਆ। ਤੇ ਜਿਹੜਾ ਅਨਿੱਖੜਵਾਂ ਅੰਗ ਆ ਤੇ ਕੀ ਉਹ ਆਪਣੀ ਰਾਜਧਾਨੀ ਨਹੀਂ ਜਾ ਸਕਦਾ? ਕਿਸਾਨ ਤਾਂ ਰਾਜਧਾਨੀ ਚੱਲੇ ਸੀਗੇ, ਕਿਉਂਕਿ ਮੁੱਖ ਮੰਤਰੀ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ, ਇਹ ਤਾਂ ਉੱਥੇ ਹੀ ਹੁੰਦੇ ਆ। ਤੇ ਉਹ ਚਾਹੁੰਦੇ ਸੀਗੇ ਵੀ ਭਾਈ ਸਾਹਿਬ, ਤੁਹਾਡੇ ਨਾਲ ਗੱਲ ਕਰੀਏ ਵੀ ਤੁਸੀਂ ਇਹ ਵਾਅਦਾ ਕੀਤਾ ਸੀਗਾ ਤੇ ਐਮਐਸਪੀ ਦੇ ਉੱਤੇ ਗਰੰਟੀ ਕਾਨੂੰਨ ਤੁਸੀਂ ਬਣਾਇਆ ਨਹੀਂ। ਸੋ ਇਹ ਸਭ ਦੇ ਚਲਦਿਆਂ ਹਰਿਆਣਾ ਸਰਕਾਰ ਦੇ ਉਸ ਵੇਲੇ ਦੇ ਮੁੱਖ ਮੰਤਰੀ ਸੀਐਮ ਮਨੋਹਰ ਲਾਲ ਖੱਟੜ ਨੂੰ ਲੱਗਾ ਕਿ ਜੇ ਕਿਤੇ ਇਹ ਹਰਿਆਣੇ ਦੇ ਵਿੱਚ ਦੀ ਨਿਕਲ ਗਏ ਤਾਂ ਕਿਤੇ ਮੇਰੇ ਤੋਂ ਨਰਿੰਦਰ ਮੋਦੀ ਨਾਰਾਜ਼ ਨਾ ਹੋ ਜਾਣ ਤੇ ਮੈਂ ਇਹਨਾਂ ਨੂੰ ਇੱਥੇ ਹੀ ਡੱਕ ਲੈਣਾ। ਕਾਫੀ ਦਿਨ ਤੱਕ ਉਹ ਅੰਦੋਲਨ ਚੱਲਿਆ, ਹਾਲੇ ਤੱਕ ਉਹ ਅੰਦੋਲਨ ਜਾਰੀ ਹੈ। ਕਈ ਝੜਪਾਂ ਹੋਈਆਂ, ਕਈ ਲੋਕ ਜ਼ਖਮੀ ਹੋਏ, ਕਈ ਕਿਸਾਨ ਵਿਚਾਰੇ ਜਿਹੜੇ ਆ ਉਹ ਹਾਰਟ ਅਟੈਕ ਦੇ ਨਾਲ ਮਰ ਗਏ, ਕਈ ਗਰਮੀ ਦੇ ਨਾਲ ਆਪਣੀ ਜਾਨ ਗਵਾ ਬੈਠੇ ਤੇ ਕਈ ਜਿਹੜੇ ਆ ਉਹ ਪੁਲਿਸ ਦੀ ਤਸ਼ੱਦਦ ਦਾ ਸ਼ਿਕਾਰ ਵੀ ਹੋਏ, ਜਿੱਦਾਂ ਇਹ ਸ਼ੁਭਕਰਨ ਸਿੰਘ ਹੋਇਆ। ਹੁਣ ਸ਼ੁਭਕਰਨ ਦੇ ਪਰਿਵਾਰ ਨੂੰ ਅੱਜ ਮੁੱਖ ਮੰਤਰੀ ਮਾਨ ਨੇ 1 ਕਰੋੜ ਰੁਪਏ ਦਾ ਚੈੱਕ ਸੌਂਪ ਦਿੱਤਾ ਤੇ ਨਾਲੇ ਇੱਕ ਨੌਕਰੀ ਜਿਹੜੀ ਆ ਉਹਦੇ ਪਰਿਵਾਰਕ ਮੈਂਬਰ ਨੂੰ ਦੇ ਦਿੱਤੀ ਆ। ਪਰ ਉਹ ਸ਼ੁਭਕਰਨ ਜਿਹਨੇ ਆਪਣੀ ਜਾਨ ਗਵਾ ਲਈ, ਉਹ ਕਦੀ ਵੀ ਵਾਪਸ ਨਹੀਂ ਆਉਣਾ। 1 ਕਰੋੜ ਰੁਪਏ ਨਾਲ, ਸਰਕਾਰੀ ਨੌਕਰੀ ਦੇ ਨਾਲ ਉਹਦਾ ਘਾਟਾ ਉਹਦੇ ਪਰਿਵਾਰ 'ਚ ਕਦੀ ਵੀ ਪੂਰਾ ਨਹੀਂ ਹੋ ਸਕਦਾ। ਪਰ ਇਹ ਸਭ ਕੁਝ ਕਿਉਂ ਹੋਇਆ, ਇਹਦੇ ਬਾਰੇ ਵਿਚਾਰ ਕਰਨ ਦੀ ਲੋੜ ਹੈ। ਇਹਦੇ ਬਾਰੇ ਗਹਿਨ ਜਿਹੜਾ ਇੱਕ ਸੰਸਥਾ ਬਣਾਈ ਜਾਵੇ, ਇੱਕ ਕਮੇਟੀ ਬਣਾਈ ਜਾਵੇ ਜਿਹੜੀ ਇਹ ਸੋਚੇ, ਇਹ ਵਿਚਾਰ ਕਰੇ ਕਿ ਇਦਾਂ ਕਿਉਂ ਵਾਪਰਦਾ ਪਿਆ, ਅਸੀਂ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਸੁਣਦੇ, ਕਿਉਂ ਨਹੀਂ ਉਹਨਾਂ ਦੀ ਗੱਲ ਜਿਹੜੀ ਆ ਉਹ ਮੰਨਦੇ। ਅਗਰ ਕਿਸਾਨ ਖੇਤੀ ਕਰਦਾ ਤਾਂ ਉਹਨੂੰ ਵੱਧ ਪਤਾ। ਤੁਸੀਂ ਇੱਕ ਆਮ ਕਿਸਾਨ ਦੇ ਨਾਲ ਵੀ ਅਗਰ ਗੱਲ ਕਰ ਲਓ ਨਾ ਵੀ ਖੇਤੀ ਨੂੰ ਲਾਹੇਵੰਦ ਕਿਵੇਂ ਬਣਾਇਆ ਜਾ ਸਕਦਾ, ਤਾਂ ਉਹ ਬਿਲਕੁਲ ਇਨ ਬਿਨ ਤੁਹਾਨੂੰ ਬਿਲਕੁਲ ਦੱਸ ਦੇਗਾ ਵੀ ਇਦਾਂ ਇਦਾਂ ਕਰਕੇ ਆਹ ਕੰਮ ਕੀਤਾ ਜਾਵੇ ਤੇ ਇਦਾਂ ਮੁਨਾਫਾ ਹੋ ਸਕਦਾ। ਪਰ ਸਰਕਾਰਾਂ ਜਿਹੜੀਆਂ ਉਹ ਸੁਣਨ ਨੂੰ ਤਿਆਰ ਨਹੀਂ ਹੈ। ਇਸੇ ਦੇ ਚਲਦਿਆਂ ਸ਼ੁਭਕਰਨ ਦੀ ਜਿਹੜੀ ਹੈ ਉਹ ਜਾਨ ਚਲੀ ਗਈ ਸੀਗੀ 21 ਫਰਵਰੀ ਵਾਲੇ ਦਿਨ। ਪਰ ਅੱਜ ਮੁੱਖ ਮੰਤਰੀ ਮਾਨ ਨੇ ਜੋ ਵਾਅਦਾ ਕੀਤਾ ਸੀਗਾ 1 ਕਰੋੜ ਰੁਪਏ ਦਾ, ਉਹ ਚੈੱਕ ਜਿਹੜਾ ਇਹਨਾਂ ਨੇ ਸੌਂਪ ਦਿੱਤਾ ਤੇ ਨਾਲ ਪਰਿਵਾਰਕ ਮੈਂਬਰ ਨੂੰ ਇੱਕ ਸਰਕਾਰੀ ਨੌਕਰੀ ਜਿਹੜੀ ਹੈ ਉਹਦਾ ਵੀ ਨਿਯੁਕਤੀ ਪੱਤਰ ਇਹਨਾਂ ਨੇ ਦੇ ਦਿੱਤਾ।
Subscribe to One India channel and never miss an update.